ਗੁਰੂ ਪਿਆਰਿਓ, ਅੱਜ ਮੱਸਿਆ ਦਾ ਦਿਹਾੜਾ ਹੈ। ਮੱਸਿਆ ਨੂੰ ਮੁੱਖ ਰੱਖ ਕੇ ਸਾਨੂੰ ਜਿੱਥੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ, ਤਾਂ ਉੱਥੇ ਸਾਨੂੰ ਪਤਾ ਹੋਣਾ ਚਾਹੀਦਾ ਆਹ ਜਿਹੜੇ ਦਿਨ ਚੱਲ ਰਹੇ ਆ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ, ਇਹ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਦਿਨ। ਇਹਨਾਂ ਦਿਨਾਂ ਵਿੱਚ ਬੜੀਆਂ ਸ਼ਹੀਦੀਆਂ ਹੋਈਆਂ, ਸੰਤਾਂ ਦੀ ਸ਼ਹੀਦੀ ਵੀ ਹੋਈ, ਭਾਈ ਅਮਰੀਕ ਸਿੰਘ ਜੀ ਵੀ ਸ਼ਹੀਦੀ ਪਾ ਗਏ। ਛੋਟੇ ਛੋਟੇ ਬੱਚੇ ਬੀਬੀ ਵਾਹਿਗੁਰੂ ਕੌਰ, ਬੀਬੀ ਸਤਨਾਮ ਕੌਰ ਦੀਆਂ ਵੀ ਸ਼ਹੀਦੀਆਂ ਹੋਈਆਂ। ਤਾਂ ਆਹ ਮੱਸਿਆ ਵਾਲੇ ਦਿਨ ਸਾਨੂੰ ਕੀ ਕਰਨਾ ਚਾਹੀਦਾ? ਦੇਖੋ ਗੁਰਮੁਖ ਪਿਆਰਿਓ, ਗੁਰੂ ਘਰ ਜਾ ਕੇ ਸ਼ਹੀਦਾਂ ਦੇ ਨਾਮ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣੀ ਚਾਹੀਦੀ ਆ। ਜਿਨ੍ਹਾਂ ਨੇ ਆਪਣੇ ਸਰੀਰ ਨੂੰ, ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਉਹਨਾਂ ਦੀ ਯਾਦ ਵਿੱਚ ਸਿਮਰਨ ਕਰਨਾ ਚਾਹੀਦਾ, ਜਾਂ ਫਿਰ ਅਖੰਡ ਪਾਠ ਸਾਹਿਬ ਕਰਵਾਉਣੇ ਚਾਹੀਦੇ ਆ, ਜਾਂ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਕਰਨੇ ਚਾਹੀਦੇ ਆ। ਪਿੰਡਾਂ ਪਿੰਡਾਂ ਵਿੱਚ ਇਹ ਹੋਣਾ ਬੜਾ ਜ਼ਰੂਰੀ ਆ। ਇਹਨਾਂ ਸਮਾਗਮਾਂ ਨਾਲ ਕੀ ਹੋਵੇਗਾ? ਆਪਣੇ ਇਤਿਹਾਸ ਬਾਰੇ ਬੱਚਿਆਂ ਨੂੰ ਪਤਾ ਲੱਗੇਗਾ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਫਿਰ ਉਹਨਾਂ ਨੂੰ ਖਤਮ ਕਰਨ ਦੀ ਲੋੜ ਨਹੀਂ ਪੈਂਦੀ, ਆਪੇ ਹੀ ਖਤਮ ਹੋ ਜਾਂਦੀਆਂ ਨੇ। ਇਹ ਗੁਰੂ ਜੀ ਦਾ ਬਚਨ ਮੰਨਣਾ ਬੜਾ ਜ਼ਰੂਰੀ ਹੈ ਜ਼ਿੰਦਗੀ ਵਿੱਚ, ਕਿਉਂਕਿ ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸੇਵਕਾਂ ਨੂੰ ਮੁਰਦਾ ਖਾਣ ਲਈ ਕਿਹਾ ਸੀ। ਦੇਖਣਾ ਸੀਗਾ ਵੀ ਇਹਦੇ ਵਿੱਚ ਵੀ ਇਹ ਹੁਕਮ ਮੰਨਦੇ ਆ ਕਿ ਨਹੀਂ। ਦੇਖਣ ਵਿੱਚ ਭਾਵੇਂ ਜਾਇਜ਼ ਹੁਕਮ ਨਹੀਂ ਸੀ, ਅਸੀਂ ਮੁਰਦੇ ਦੇ ਨਾਲ ਛੂਹ ਵੀ ਜਾਈਏ, ਫਿਰ ਆਪਾਂ ਕਹਿੰਦੇ ਹਾਂ ਨਹਾਉਣਾ ਪਵੇਗਾ, ਫਿਰ ਮੁਰਦਾ ਖਾਏ ਕੌਣ? ਇੱਕ ਭਾਈ ਲਹਿਣਾ ਜੀ ਸੀਗੇ, ਖੜ੍ਹੇ ਰਹੇ, ਬਾਕੀ ਸਿੱਖ ਚਲੇ ਗਏ। ਸਾਰਿਆਂ ਨੂੰ ਲੱਗਾ ਵੀ ਇਹ ਠੀਕ ਨਹੀਂ, ਪਰ ਮਗਰ ਜਿਹੜੇ ਭਾਈ ਲਹਿਣਾ ਜੀ ਸੀਗੇ ਜਿਹੜੇ, ਉਹ ਮੁਰਦੇ ਦੇ ਆਲੇ ਦੁਆਲੇ ਚੱਕਰ ਕੱਟਣ ਲੱਗੇ ਤੇ ਗੁਰੂ ਮਹਾਰਾਜ ਕੋਲੋਂ ਪੁੱਛਿਆ, ਕੀ ਕਰ ਰਹੇ ਹੋ? ਭਾਈ ਲਹਿਣਾ ਜੀ ਨੇ ਉੱਤਰ ਦਿੱਤਾ, ਹਜੂਰ ਜੀ, ਮੈਨੂੰ ਸਮਝ ਨਹੀਂ ਆ ਰਹੀ ਮੁਰਦੇ ਨੂੰ ਕਿਹੜੇ ਤਰਫ ਤੋਂ ਖਾਣਾ ਸ਼ੁਰੂ ਕਰਾਂ। ਜਦੋਂ ਖਾਣ ਲੱਗੇ ਤਾਂ ਦੇਖਦੇ ਆ ਕਿ ਉੱਥੇ ਕੋਈ ਮੁਰਦਾ ਨਹੀਂ, ਸਗੋਂ ਮੁਰਦੇ ਦੀ ਥਾਂ ਉਹ ਗੁਰੂ ਦਾ ਪ੍ਰਸ਼ਾਦ ਉੱਥੇ ਸੀਗਾ। ਗੁਰੂ ਨਾਨਕ ਦੇਵ ਜੀ ਨੇ ਫਿਰ ਉਹਨਾਂ ਨੂੰ ਗੁਰਤਾ ਗੱਦੀ ਦਾ ਹੱਕਦਾਰ ਬਣਾਤਾ। ਉਹ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਸਾਹਿਬ ਜੀ ਬਣ ਗਏ। ਅੰਗਦ ਦਾ ਅਰਥ ਹੈ ਗੁਰੂ ਦਾ ਅੰਗ ਜਾਂ ਹਿੱਸਾ। ਇਸੇ ਤਰ੍ਹਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੱਖਾਂ ਦੀ ਪਰਖ ਕੀਤੀ, ਕਈ ਹਜ਼ਾਰ ਦੇ ਇਕੱਠ ਵਿੱਚੋਂ ਕੇਵਲ ਪੰਜ ਪਿਆਰੇ ਹੀ ਨਿਕਲੇ। ਇਸ ਕਰਕੇ ਜਦੋਂ ਗੁਰੂ ਪਰਖਦਾ ਨਾ, ਉਦੋਂ ਵੱਡੇ ਵੱਡੇ ਫੇਲ ਹੋ ਜਾਂਦੇ ਆ। ਇਹ ਜੀਵ ਦਾ ਇਮਤਿਹਾਨ ਵਿੱਚ ਪਾਸ ਹੋਣਾ ਬੜੀ ਮੁਸ਼ਕਲ ਗੱਲ ਆ ਵੀ ਗੁਰੂ ਕਿਸੇ ਦਾ ਇਮਤਿਹਾਨ ਨਾ ਲਏ।
ਇਸ ਕਰਕੇ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਸਾਨੂੰ ਇਹਨਾਂ ਦਿਨਾਂ ਵਿੱਚ ਇਹ ਗੁਰੂ ਸਾਹਿਬ ਦੇ ਬਚਨ ਹੀ ਆ ਵੀ ਸਾਨੂੰ ਜਿਹੜੇ ਆ ਗੁਰਪੁਰਬ ਮਨਾਉਣੇ ਚਾਹੀਦੇ ਆ। ਭਾਈ ਗੁਰਦਾਸ ਜੀ ਵੀ ਕਹਿੰਦੇ ਆ, ਹਉ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਆਹ ਜਿਹੜੇ ਦਿਨ ਚੱਲਦੇ ਆ, ਇੰਨੀ ਜਿਹੜੀ ਗਰਮੀ ਆ, ਇਹਦੇ ਵਿੱਚ ਜਿੱਥੇ ਥਾਂ ਥਾਂ 'ਤੇ ਆਪਾਂ ਵੇਖਦੇ ਹਾਂ ਸਿੱਖ ਸੰਗਤਾਂ ਵੱਲੋਂ ਛਬੀਲਾਂ ਵੀ ਲਾਈਆਂ ਜਾਂਦੀਆਂ, ਉੱਥੇ ਜਾ ਕੇ ਅਸੀਂ ਮਾਇਆ ਕਰਕੇ ਜਿੱਥੇ ਸੇਵਾ ਕਰ ਸਕਦੇ ਹਾਂ, ਉੱਥੇ ਹੱਥੀਂ ਸੇਵਾ ਵੀ ਕਰਕੇ ਆਪਣਾ ਜਿਹੜਾ ਜੀਵਨ ਆ ਉਹਨੂੰ ਸਫਲ ਬਣਾ ਸਕਦੇ ਹਾਂ। ਕਿਉਂਕਿ ਦੇਖੋ, ਕਈ ਥਾਵਾਂ 'ਤੇ ਇਹਨਾਂ ਦਿਨਾਂ ਵਿੱਚ ਪਾਣੀ ਨਹੀਂ ਮਿਲਦਾ। ਪੰਜਾਬ ਦੀ ਇੱਕੋ ਇੱਕ ਧਰਤੀ ਆ ਜਿੱਥੇ ਲੰਗਰ ਲਾਏ ਜਾਂਦੇ ਆ, ਛਬੀਲਾਂ ਲਾਈਆਂ ਜਾਂਦੀਆਂ। ਤਾਂ ਇਹ ਚੀਜ਼ਾਂ ਨੂੰ ਸਾਨੂੰ ਦੇਖਣਾ ਪਵੇਗਾ ਵੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਬੜਾ ਕੁਝ ਹੈ ਜਿੱਥੋਂ ਸਾਨੂੰ ਸਿੱਖਣ ਦੀ ਲੋੜ ਆ ਵੀ ਗੁਰੂ ਕੇ ਲੰਗਰ, ਸਰਬੱਤ ਦੇ ਭਲੇ ਦੀ ਅਰਦਾਸ, ਰਾਹੀਆਂ ਪਾਂਧੀਆਂ ਨੂੰ ਛਕਾਉਣਾ ਜਲ, ਠੰਡੇ ਮਿੱਠੇ ਜਲ ਦੀ ਛਬੀਲ ਲਾਉਣੀ, ਇਹ ਵੀ ਅਸੀਂ ਲਗਾ ਸਕਦੇ ਹਾਂ। ਕਿਉਂਕਿ ਇਉਂ ਹੁੰਦਾ ਵੀ ਮਾਇਆ ਦਾ ਦਸਵੰਧ ਨਾਲੇ ਨਿਕਲ ਜਾਂਦਾ, ਨਾਲੇ ਸੇਵਾ ਹੋ ਜਾਂਦੀ ਆ। ਬਹੁਤ ਸਾਰੇ ਸਿੱਖ ਨੌਜਵਾਨ ਆ, ਭਾਵੇਂ ਉਹਨਾਂ ਦੇ ਕੇਸ ਕੱਟੇ ਹੁੰਦੇ ਆ, ਪਰ ਦੇਖੋ ਉਹਨਾਂ ਦਾ ਜਜ਼ਬਾ, ਉਹਨਾਂ ਦੇ ਜਜ਼ਬੇ ਨੂੰ ਸਲਾਮ ਆ। ਉਹ ਠੰਡੇ ਮਿੱਠੇ ਜਲ ਦੀ ਛਬੀਲ ਲਾਉਂਦੇ ਆ। ਜਿਵੇਂ ਜਿਵੇਂ ਬੰਦਾ ਸੇਵਾ ਕਰਦਾ ਜਾਂਦਾ, ਉਹਦਾ ਮਨ ਵੀ ਬਦਲ ਜਾਂਦਾ। ਇੱਕ ਦਿਨ ਉਹ ਹੌਲੀ ਹੌਲੀ ਦਸਤਾਰ ਸਜਾਉਣ ਲੱਗ ਜਾਂਦਾ, ਫਿਰ ਕੇਸ ਦਾੜ੍ਹਾ ਵੀ ਪ੍ਰਕਾਸ਼ ਹੋ ਜਾਂਦਾ। ਤਾਂ ਇਹ ਹੌਲੀ ਹੌਲੀ ਚੀਜ਼ਾਂ ਹੁੰਦੀਆਂ ਨੇ, ਸੇਵਾ ਤੋਂ ਹੀ ਬੰਦਾ ਇੱਧਰ ਨੂੰ ਆਉਂਦਾ ਅਸਲ ਵਿੱਚ। ਇਹ ਮੈਂ ਤੁਹਾਨੂੰ ਇਹੀ ਕਹਾਂਗਾ ਵੀ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਛਬੀਲ ਲੱਗਦੀ ਆ, ਉੱਥੇ ਜਾ ਕੇ ਅਸੀਂ ਸੇਵਾ ਕਰ ਸਕਦੇ ਹਾਂ, ਨਹੀਂ ਤਾਂ ਅਸੀਂ ਮਾਇਆ ਕਰਕੇ, ਦਸਵੰਧ ਕਰਕੇ ਵੀ ਸੇਵਾ ਕਰ ਸਕਦੇ ਹਾਂ। ਜਦੋਂ ਵੀ ਅਸੀਂ ਕਿਤੇ ਛਬੀਲ ਲੱਗੀ ਹੋਵੇ, ਉੱਥੋਂ ਜਲ ਛਕੀਏ, ਸਾਨੂੰ ਜਥਾ ਸ਼ਕਤ ਉੱਥੇ ਮਾਇਆ ਦੇਣੀ ਚਾਹੀਦੀ ਆ। ਦਸ, ਵੀਹ, ਪੰਜਾਹ, ਸੌ ਰੁਪਏ ਸਾਨੂੰ ਜ਼ਰੂਰ ਦੇਣੇ ਚਾਹੀਦੇ। ਇਹਦੇ ਨਾਲ ਕੀ ਹੁੰਦਾ ਵਾ, ਉੱਥੇ ਜਿਹੜੇ ਲੰਗਰ ਲਾਉਂਦੇ ਆ ਉਹਨਾਂ ਦਾ ਉਤਸ਼ਾਹ ਵੱਧਦਾ। ਇਹ ਗੱਲ ਸੰਗਤ ਜੀ ਚੇਤੇ ਰੱਖਿਓ, ਇਹ ਜਿਹੜੇ ਲੰਗਰ ਆ ਮਾਇਆ ਨਾਲ ਹੀ ਚੱਲਦੇ ਆ। ਅਤੇ ਜਦੋਂ ਅਸੀਂ ਨਾਲੇ ਦਸਵੰਧ ਦਿੰਦੇ ਹਾਂ, ਜਲ ਛਕਦੇ ਹਾਂ, ਦਸ ਵੀਹ ਰੁਪਈਏ ਦੇ ਵੀ ਦੇਵਾਂਗੇ, ਕੋਈ ਹਰਜ ਨਹੀਂ। ਇਹ ਗੁਰੂ ਦੇ ਪਿਆਰ ਵਿੱਚ ਆ ਕੇ ਸਾਨੂੰ ਦੇ ਦੇਣੇ ਚਾਹੀਦੇ ਆ। ਫਿਰ ਇੰਨੀ ਗਰਮੀ ਪੈਂਦੀ ਆ, ਦੇਖੋ ਧੁੱਪੇ ਖੜ੍ਹ ਖੜ੍ਹ ਕੇ, ਹੋਰ ਪਿਆਰ ਕੀ ਹੁੰਦਾ, ਆਪਾਂ ਨੂੰ ਜਲ ਛਕਾਉਂਦੇ ਆ। ਇਹਨਾਂ ਦਿਨਾਂ ਵਿੱਚ ਪੰਛੀ ਤਰਾਹ ਤਰਾਹ ਕਰਦੇ ਆ, ਉਹਨਾਂ ਲਈ ਵੀ ਅਸੀਂ ਕੋਠਿਆਂ ਉੱਪਰ ਜਿੱਥੇ ਜਲ ਰੱਖ ਸਕਦੇ ਹਾਂ, ਇਹ ਵੀ ਇੱਕ ਸੇਵਾ ਹੀ ਆ। ਤਪਦੀ ਹੋਈ ਧਰਤੀ ਨੂੰ ਸ਼ਾਂਤ ਕਰਨ ਵਾਸਤੇ ਰੁੱਖ ਲਾ ਸਕਦੇ ਹਾਂ। ਹੁਣ ਗੁਰਮੁਖ ਪਿਆਰਿਓ, ਇਹਨਾਂ ਰੁੱਖਾਂ ਦੇ ਲੰਗਰ ਦੀ ਵੀ ਬੜੀ ਲੋੜ ਆ, ਅਸੀਂ ਵੇਖਦੇ ਹਾਂ, ਪਰ ਰੁੱਖ ਵੀ ਉਹ ਲਾਉਣੇ ਚਾਹੀਦੇ ਆ ਜਿਹੜੇ ਛਾਂ ਵਾਲੇ ਹੁੰਦੇ ਆ, ਕਿਉਂਕਿ ਇਹਨਾਂ ਨੇ ਹੀ ਗਰਮੀ ਨੂੰ ਠੱਲ੍ਹ ਪਾਉਣੀ ਹੁੰਦੀ ਆ।
ਗੁਰੂ ਸਾਹਿਬ ਜੀ ਸਾਨੂੰ ਬਹੁਤ ਤਰੀਕਿਆਂ ਨਾਲ ਸਮਝਾਉਂਦੇ ਆ। ਮੱਸਿਆ ਤੇ ਕਈ ਗੁਰਦੁਆਰਾ ਸਾਹਿਬ ਦੇ ਵਿੱਚ ਦੀਵਾਨ ਸਜਦੇ ਆ। ਸਜੇ ਹੋਏ ਦੀਵਾਨਾਂ ਵਿੱਚ ਉੱਥੇ ਬੜਾ ਕੁਝ ਸਿਖਾਇਆ ਜਾਂਦਾ। ਢਾਡੀ ਸਾਹਿਬਾਨ ਆਉਂਦੇ ਆ, ਗੁਰੂ ਦੇ ਇਤਿਹਾਸ ਬਾਰੇ ਦੱਸਦੇ ਆ, ਜਾਂ ਬੱਚਿਆਂ ਦੀਆਂ ਧਾਰਮਿਕ ਪ੍ਰੀਖਿਆਵਾਂ ਵੀ ਹੁੰਦੀਆਂ, ਕਿਤਾਬਾਂ ਦੇ ਲੰਗਰ ਵੀ ਲਾਏ ਜਾਂਦੇ ਆ। ਪਰ ਗੱਲ ਇਹ ਆ ਵੀ ਅਸੀਂ ਕਿੰਨਾ ਕੁ ਪੜ੍ਹਦੇ ਹਾਂ, ਕਿੰਨਾ ਕੁ ਸਮਝਦੇ ਹਾਂ, ਗੱਲ ਇਹ 'ਤੇ ਵੀ ਆ। ਸਾਡਾ ਜਿਹੜਾ ਪਿਆਰ ਆ ਗੁਰੂ ਨਾਲ ਹੋਣਾ ਚਾਹੀਦਾ। ਇੱਕ ਵਾਰ ਦੀ ਗੱਲ ਆ ਵੀ ਇੱਕ ਫਕੀਰ ਘੋੜੇ 'ਤੇ ਬੈਠਾ ਹੋਇਆ ਕਿੱਧਰ ਜਾ ਰਿਹਾ ਸੀਗਾ। ਉਹਦਾ ਇੱਕ ਤਾਲਬ ਕਹੋ ਜਾਂ ਸਿੱਖ ਜੰਗਲ ਵਿੱਚ ਉਹਦੀ ਯਾਦ ਵਿੱਚ ਬੈਠਾ ਸੀਗਾ, ਤੜਫ ਰਿਹਾ ਸੀ। ਫਕੀਰ ਜਿੱਧਰ ਘੋੜਾ ਜਾਣਾ ਚਾਹੁੰਦਾ ਸੀਗਾ ਵੀ ਇੱਧਰ ਨੂੰ ਚਲਾਉਣਾ ਘੋੜੇ ਨੂੰ, ਘੋੜਾ ਉੱਧਰ ਜਾਂਦਾ ਨਹੀਂ ਸੀ। ਉਹ ਇੱਧਰ ਕਰੇ ਤਾਂ ਘੋੜਾ ਉੱਧਰ ਜਾਵੇ, ਜੇ ਉਹ ਸੱਜੇ ਕਰੇ ਉਹ ਖੱਬੇ ਮੁੜੇ। ਇਸ ਕਰਕੇ ਜਦੋਂ ਘੋੜਾ ਆਪਦੀ ਜਿੱਦ 'ਤੇ ਅੜਿਆ ਰਿਹਾ, ਮਹਾਤਮਾ ਬੋਲੇ ਫਿਰ ਵੀ ਭਾਈ ਅੱਛਾ, ਜਿੱਧਰ ਤੇਰੀ ਮਰਜ਼ੀ ਆ ਲੈ ਚੱਲ। ਤਾਂ ਉਹ ਘੋੜਾ ਸਿੱਧਾ ਜੰਗਲ ਦੀ ਤਰਫ ਲੈ ਕੇ ਚੱਲ ਪਿਆ, ਜਿੱਥੇ ਤਿੰਨ ਚਾਰ ਮੀਲ ਜਾ ਕੇ ਅੱਗੇ ਖੜ੍ਹ ਗਿਆ। ਅੱਗੇ ਉਹੀ ਬੈਠਾ ਸੀਗਾ, ਉਹ ਫਕੀਰ ਦਾ ਮੁਰੀਦ, ਉਹਨੂੰ ਪਿਆਰ ਕਰਨ ਵਾਲਾ। ਮੁਰਸ਼ਿਦ ਨੂੰ ਦੇਖਿਆ, ਉੱਠ ਕੇ ਖੜ੍ਹਾ ਹੋ ਗਿਆ। ਫਕੀਰ ਨੇ ਕਿਹਾ, ਉਹ ਇਹ ਕੀ? ਤਾਲਬ ਨੇ ਕਿਹਾ ਵੀ ਅੱਜ ਮੇਰਾ ਦਿਲ ਤੁਹਾਡੇ ਦਰਸ਼ਨ ਲਈ ਤੜਫ ਰਿਹਾ ਸੀ। ਐਵੇਂ ਹੀ ਨਾ ਗੁਰਸਿੱਖ ਜਿਹੜੇ ਹੁੰਦੇ ਆ, ਪ੍ਰੀਤ ਗੁਰ ਮਿਲੈ ਗਲਾਟੇ। ਸੋ ਸਿੱਖ ਤੇ ਪਿਆਰ ਦੇ ਵਿੱਚ ਇੰਨੀ ਕਸ਼ਿਸ਼ ਹੋਣੀ ਚਾਹੀਦੀ ਆ ਵੀ ਗੁਰੂ ਨੂੰ ਆਪ ਆਉਣਾ ਪੈ ਜੇ। ਇਹ ਗੱਲ ਆ ਅਸਲ ਵਿੱਚ। ਹੁਣ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਸ਼ਹੀਦੀ ਪੁਰਬ ਵੀ ਅੱਗੇ ਨੇੜੇ ਹੀ ਆ ਰਿਹਾ। ਗੁਰੂ ਮਹਾਰਾਜ ਜੀ ਦਾ ਫਰਮਾਨ ਆ ਵੀ ਮਨੁੱਖ ਧਰਤੀ ਤੇ ਆਇਆ ਹੀ ਨਾਮ ਜਪਣ ਲਈ ਆ। ਸਤਿਗੁਰੂ ਮਹਾਰਾਜ ਬਾਣੀ 'ਚ ਫਰਮਾਨ ਕਰਦੇ ਆ, ਸਾਸ ਸਾਸ ਸਿਮਰੋ ਗੋਵਿੰਦ। ਇਹ ਮੱਸਿਆ ਤੇ ਜਿਹੜੇ ਦਿਹਾੜੇ ਹੁੰਦੇ ਆ, ਇਹ ਤਾਂ ਸੰਗਤ ਨੂੰ ਇਕੱਤਰ ਕਰਨ ਦਾ ਇੱਕ ਮਰਿਆਦਾ ਬਣਾਈ ਗਈ ਆ। ਇਸ ਕਰਕੇ ਸਾਨੂੰ ਨਾਮ ਜਪਦੇ ਰਹਿਣਾ ਚਾਹੀਦਾ, ਸਾਨੂੰ ਕੋਸ਼ਿਸ਼ ਕਰਨਾ ਚਾਹੀਦਾ ਵੀ ਇਹ ਚਾਹੀਦੀ ਆ ਵੀ ਸਾਰਾ ਸਮਾਂ ਨਾਮ ਵਿੱਚ ਹੀ ਰਹੀਏ। ਮਹਾਰਾਜ ਜੀ ਕਹਿੰਦੇ ਆ ਨਾ ਬਾਣੀ ਵਿੱਚ, ਦਿਨ ਰਾਤੀ ਆਰਾਧੋ ਪਿਆਰੇ, ਨਿਮਖ ਨਾ ਕੀਜੈ ਢੀਲਾ। ਸਾਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਚੈੱਕ ਕਰਨਾ ਚਾਹੀਦਾ ਕਿ ਅਸੀਂ ਇਹਨਾਂ ਪੰਕਤੀਆਂ ਤੋਂ ਕਿੰਨੀ ਕੁ ਦੂਰ ਹਾਂ। ਜੇ ਦੂਰ ਹਾਂ ਤਾਂ ਆਪਣੇ ਨਿਤਨੇਮ ਤੋਂ ਇਲਾਵਾ ਜਪਜੀ ਸਾਹਿਬ ਦਾ ਇੱਕ ਪਾਠ ਵਧਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੋਦੜੀ ਕਰੀਏ। ਸਤਿਗੁਰੂ ਮਹਾਰਾਜ ਜੀ, ਇਹਨਾਂ ਪੰਕਤੀਆਂ ਤੇ ਚੱਲਣ ਦਾ ਸਾਨੂੰ ਬਲ ਤੇ ਉੱਦਮ ਬਖਸ਼ੋ ਜੀ। ਬਾਕੀ ਢਾਈ ਘੰਟੇ ਘੱਟ ਤੋਂ ਘੱਟ ਗੁਰਬਾਣੀ ਦਾ ਸਿਮਰਨ ਤੇ ਨੇਮ ਹੋਣਾ ਚਾਹੀਦਾ। ਇਸ ਕਰਕੇ ਤੇ ਅਸੀਂ ਵੇਖਣਾ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਗੱਲ ਤਾਂ ਇਹ ਆ ਨਾ ਵੀ ਅਸੀਂ ਕਿੰਨਾ ਕੁ ਸ਼ੁਕਰਾਨਾ ਕਰਦੇ ਹਾਂ। ਸਾਧ ਸੰਗਤ ਜੀ ਦੇਖਿਓ, ਕਈ ਵਾਰੀ ਬੰਦੇ ਕੋਲ ਸਭ ਕੁਝ ਹੁੰਦਾ ਪਰ ਬੰਦਾ ਸ਼ੁਕਰਾਨਾ ਨਹੀਂ ਕਰਦਾ ਰੱਬ ਦਾ। ਇਤਨੀਆਂ ਦਾਤਾਂ ਲੈ ਕੇ ਵੀ ਅਸੀਂ ਧੰਨਵਾਦੀ ਨਹੀਂ ਹੋ ਪਾਉਂਦੇ। ਇਹੀ ਤਾਂ ਗੱਲ ਆ ਵੀ ਇਹੀ ਤਾਂ ਮਾਇਆ ਵਾ।
ਅਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇੱਥੇ ਤੁਹਾਨੂੰ ਦੱਸਣੀ ਆ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਬਾਬਾ ਫਰੀਦ ਜੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਉਹ ਕਹਿੰਦੇ ਵੀ ਬੰਦਿਆ, ਜੇ ਤੈਨੂੰ ਰੱਬ ਨੂੰ ਮਿਲਣ ਦਾ ਸ਼ੌਂਕ ਹੈ, ਕਿਸੇ ਦਾ ਵੀ ਕਦੇ ਦਿਲ ਨਾ ਦੁਖਾਈਂ। ਜੇ ਤੋ ਪ੍ਰਿਆ ਦੀ ਸਿੱਕ ਹਿਆਉ ਨਾ ਠਾਹੇ ਕਹੀਦਾ। ਕਿਸੇ ਦਾ ਦਿਲ ਦੁਖਾਉਣਾ ਇਉਂ ਆ ਵੀ ਆਪਦੇ ਪੁੰਨ ਸਾੜ ਲੈਣਾ। ਜਿਸ ਤਰ੍ਹਾਂ ਟਿਊਬਵੈੱਲ ਵਿੱਚੋਂ ਬਹੁਤ ਪਾਣੀ ਸਪੀਡ ਨਾਲ ਨਿਕਲਦਾ, ਉਸੇ ਤਰ੍ਹਾਂ ਜਦੋਂ ਆਪਾਂ ਕਿਸੇ ਦਾ ਦਿਲ ਤੋੜਦੇ ਹਾਂ, ਦੁਖਾਉਂਦੇ ਹਾਂ, ਪੁੰਨ ਜਿਹੜੇ ਆ ਇਸੇ ਤਰ੍ਹਾਂ ਡੁੱਲ ਜਾਂਦੇ ਆ। ਇਸ ਤੋਂ ਇਲਾਵਾ ਜੇਕਰ ਵਾਹਿਗੁਰੂ ਨੇ ਤੁਹਾਨੂੰ ਸਤ ਸੰਗਤ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ ਨੇ, ਤਾਂ ਸੰਗਤ ਕਰਨ ਤੋਂ ਬਾਅਦ ਘਰ ਜਾ ਕੇ ਵੀ ਸਾਨੂੰ ਪਾਠ ਕਰਨਾ ਚਾਹੀਦਾ। ਇਸ ਤਰ੍ਹਾਂ ਸ਼ੁਕਰਾਨਾ ਕਰਨਾ ਚਾਹੀਦਾ ਵੀ ਸਤ ਸੰਗਤ ਦੀਆਂ ਘੜੀਆਂ ਨਸੀਬ ਕਰਵਾਈਆਂ। ਇਵੇਂ ਕਰਨ ਦੇ ਨਾਲ ਜਿਹੜੀ ਕਮਾਈ ਆ ਨਾਮ ਦੀ ਸੰਭਾਲੀ ਜਾਂਦੀ ਆ, ਇਹ ਦਰਗਾਹ ਵਿੱਚ ਜਮ੍ਹਾਂ ਹੁੰਦੀਆਂ। ਆਮ ਤੌਰ 'ਤੇ ਜਿਹੜੇ ਹੁੰਦੇ ਆ, ਇਸ ਕਰਕੇ ਆਪਾਂ ਵੇਖਦੇ ਹਾਂ ਜਿਹੜੇ ਲੋਕ ਆ ਉਹਨਾਂ 'ਚ ਹਉਮੈ ਵੀ ਆ ਜਾਂਦੀ ਆ ਵੀ ਅਸੀਂ ਸਾਧ ਸੰਗਤ ਕਰਦੇ ਹਾਂ। ਇਹ ਗਲਤੀ ਵੀ ਨਹੀਂ ਕਰਨੀ। ਜਦੋਂ ਵੀ ਹਉਮੈ ਆਵੇ ਜਾਂ ਕਈ ਵਾਰੀ ਐਵੇਂ ਹੁੰਦਾ, ਫਿਰ ਹਉਮੈ ਤੋਂ ਬਚਣ ਦਾ ਰਾਹ ਇਹੀ ਆ ਵੀ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਓ, ਅਰਦਾਸ ਕਰੋ, ਨਾਲੇ ਤਾਂ ਰਸ ਆ ਜਾਂਦਾ ਵਾ ਬਾਣੀ ਪੜ੍ਹਨ ਦੇ ਨਾਲ, ਨਾਲੇ ਸ਼ੁਕਰਾਨਾ ਹੋ ਜਾਂਦਾ, ਨਾਲੇ ਭਗਤੀ ਹੋ ਜਾਂਦੀ ਆ, ਸਾਰੀਆਂ ਗੱਲਾਂ ਹੀ ਵਿੱਚੇ ਆ ਜਾਂਦੀਆਂ। ਹੁਣ ਕਈ ਅਨਪੜ੍ਹ ਲੋਕ ਆ, ਉਹ ਮਾਲਾ ਫੇਰ ਸਕਦੇ ਆ। ਦੇਖੋ ਜੀ, ਕਈ ਵਾਰੀ ਐਵੇਂ ਹੁੰਦਾ ਵੀ ਆਪਣੇ ਆਪਣੇ ਵਿਚਾਰ ਆ, ਪਰ ਜੇ ਆਪਾਂ ਗੁਰੂ ਸਾਹਿਬਾਨ ਦਾ ਇਤਿਹਾਸ ਪੜ੍ਹੀਏ, ਉਹਦੇ ਵਿੱਚ ਵੀ ਇਹ ਗੱਲ ਆਉਂਦੀ ਆ ਭਗਤਾਂ ਦਾ ਵੀ ਭੂਖੇ ਭਗਤ ਨਾ ਕੀਜੈ ਜਹ ਮਾਲਾ ਆਪਣੀ ਲੀਜੈ। ਵੀ ਗੁਰੂ ਮਹਾਰਾਜ ਜੀ ਵੀ ਸਿਮਰਨਾ ਰੱਖਦੇ ਸੀਗੇ। ਜਲੰਧਰ ਕੋਲ ਬਿਲਗਾ ਪਿੰਡ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਿਮਰਨਾ ਉੱਥੇ ਮੌਜੂਦ ਆ। ਜੇ ਮਾਲਾ ਇਸ ਲਈ ਰੱਖੀ ਆ ਵੀ ਉਹਦੀ ਯਾਦ ਨਾ ਭੁੱਲੇ ਤਾਂ ਕੋਈ ਗੱਲ ਨਹੀਂ, ਜੇ ਮਾਲਾ ਦਿਖਾਵੇ ਲਈ ਰੱਖੀ ਆ ਫਿਰ ਇਹ ਪਖੰਡ ਆ। ਅਸਲ ਵਿੱਚ ਜੇ ਮਾਲਾ ਲੋਕਾਂ ਨੂੰ ਦਿਖਾਉਣ ਲਈ ਵੀ ਮੈਂ ਮਾਲਾ ਜਪਦਾ ਵੀ ਲੋਕਾਂ ਨੂੰ ਦਿਖਾਉਣਾ, ਫਿਰ ਤਾਂ ਪਖੰਡ ਆ। ਜੇ ਮਾਲਾ ਰੱਖੀਏ ਵੀ ਪਰਮੇਸ਼ਰ ਨੂੰ ਯਾਦ ਕਰਨਾ, ਉਹਦੀ ਯਾਦ ਨਾ ਭੁੱਲੇ, ਕੋਈ ਗੱਲ ਨਹੀਂ, ਇਹ ਤਾਂ ਬੜੀ ਚੰਗੀ ਗੱਲ ਆ। ਇਸ ਕਰਕੇ ਵਾਹਿਗੁਰੂ ਦੀ ਕਿਰਪਾ ਹੀ ਹੁੰਦੀ ਆ ਕਈਆਂ ਤੇ, ਉਹਨਾਂ ਦੀ ਅਵਸਥਾ ਹੀ ਇੱਦਾਂ ਦੀ ਬਣ ਜਾਂਦੀ ਆ ਵੀ ਉਹ ਵੱਡੀਆਂ ਵੱਡੀਆਂ ਗੱਲਾਂ ਨੂੰ ਬਰਦਾਸ਼ਤ ਕਰ ਜਾਂਦੇ ਆ। ਇਸ ਕਰਕੇ ਜਦੋਂ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾਲ ਤੰਗ ਕਰੇ, ਤੁਸੀਂ ਵੀ ਆਪਦਾ ਨੇਮ ਵਧਾਓ। ਕਈ ਵਾਰ ਹੁੰਦਾ ਵੀ ਫਲਾਣਾ ਬੰਦਾ ਮੈਨੂੰ ਜਿਉਣ ਨਹੀਂ ਦਿੰਦਾ, ਤੁਸੀਂ ਆਪਦਾ ਨੇਮ ਵਧਾ ਕੇ ਅਰਦਾਸ ਕਰੋ, ਸਤਿਗੁਰੂ ਮਹਾਰਾਜ ਜੀ ਇਹ ਗੱਲਾਂ ਮੈਨੂੰ ਤੰਗ ਕਰਦੀਆਂ ਨੇ, ਇਹ ਗੱਲਾਂ ਮੈਨੂੰ ਇਸ ਤਰ੍ਹਾਂ ਕਰਦੀਆਂ ਨੇ। ਫਿਰ ਤੁਸੀਂ ਵੇਖੋਗੇ ਵੀ ਕਿੱਡੀ ਕਿਰਪਾ ਹੋ ਜਾਣੀ ਮਹਾਰਾਜ ਦੀ, ਏਡੀ ਕਿਰਪਾ ਹੋ ਜੂਗੀ, ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋਈ ਵਿਧਾਤਾ ਖਿਨ ਖਿਨ ਜਪੀਐ, ਜੇ ਸਿਮਰਤ ਅਵਗੁਣ ਸਭ ਢਕੀਐ।
ਵੀ ਆਪ ਜੀ ਕੋਈ ਕਿਰਪਾ ਕਰੋ, ਵਿਧੀ ਬਣਾਓ ਸਤਿਗੁਰੂ ਮਹਾਰਾਜ, ਇਹ ਗੱਲਾਂ ਮੇਰੇ ਅੰਦਰੋਂ ਨਿਕਲ ਜਾਣ। ਕਈ ਵਾਰੀ ਐਵੇਂ ਹੁੰਦਾ ਤੇ ਤੁਸੀਂ ਗੁਰੂ ਘਰ ਜਾ ਕੇ ਵਾਰ-ਵਾਰ ਇਹ ਤਰਲੇ ਪਾਓ ਮਹਾਰਾਜ ਅੱਗੇ ਵੀ ਔਗਣ ਆ ਕੋਈ ਪਛਾਣ ਆ ਗਈ ਆ, ਔਗਣ ਖਤਮ ਕਰਨ ਲਈ ਤਰਲੇ ਪਾਉਂਦਾ ਸਿੱਖ। ਸੁਖ ਦਾਤਾ ਗੁਰ ਸੇਵੀਐ ਸਭ ਅਵਗੁਣ ਕੱਢੈ ਧੋਏ। ਗੁਰੂ ਮਿਹਰਬਾਨ ਹੁੰਦੇ, ਆਪੇ ਕਿਰਪਾ ਕਰ ਦਿੰਦੇ ਆ। ਤਾਂ ਇਹ ਚੀਜ਼ਾਂ ਭਾਵੇਂ ਦੇਖਣ ਨੂੰ ਨਿੱਕੀਆਂ ਨਿੱਕੀਆਂ ਨੇ, ਪਰ ਇਹਨਾਂ ਦਾ ਅਸਰ ਬਹੁਤ ਜ਼ਿਆਦਾ ਵਾ। ਕਈ ਵਾਰੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਉੱਥੇ ਫਿਰ ਕੀ ਹੁੰਦਾ ਵਾ ਵੀ ਸੰਗਤ ਆਉਂਦੀ ਆ, ਉਹ ਫਿਰ ਕਈਆਂ ਦੇ ਮਨਾਂ ਵਿੱਚ ਇੱਕ ਦੂਜੇ ਨੂੰ ਦੇਖ ਕੇ ਗਲਤ ਵਿਚਾਰ ਵੀ ਆਉਣੇ ਸ਼ੁਰੂ ਹੋ ਜਾਂਦੇ ਆ, ਨਜ਼ਰ ਮੈਲੀ ਹੋ ਜਾਂਦੀ ਆ। ਉਦੋਂ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਉਨੱਤੀਵੀਂ ਵਾਰ ਵਿੱਚ ਭਾਈ ਗੁਰਦਾਸ ਜੀ ਫਰਮਾਉਂਦੇ ਆ ਵੀ ਪਰਾਈ ਔਰਤ ਵੱਲ ਗਲਤ ਭਾਵਨਾ ਨਾਲ ਦੇਖਣਾ ਸਿੱਖ ਧਰਮ ਦੇ ਵਿੱਚ ਬਿਲਕੁਲ ਵਰਜਿਤ ਆ। ਪਰ ਅਫਸੋਸ ਦੀ ਗੱਲ ਆ ਵੀ ਕਈ ਵਾਰੀ ਮਨ ਜਿਹੜਾ ਉਹ ਭਟਕ ਜਾਂਦਾ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰੋ, ਇਹ ਪਾਪਾਂ ਦੀ ਪੰਡ ਸਿਰ ਤੇ ਚੜ੍ਹ ਜਾਂਦੀ ਆ। ਇਸ ਕਰਕੇ ਗੁਰੂ ਘਰੇ ਆ ਕੇ ਕਿਸੇ ਲੜਕੀ ਵੱਲ ਮਾੜੀ ਨਿਗਾਹ ਨਾਲ ਦੇਖਣਾ ਪਾਪ ਨਹੀਂ, ਮਹਾ ਪਾਪ ਆ। ਤਾਂ ਇਹ ਚੀਜ਼ਾਂ ਤ੍ਰਿਗ ਲੋਇਨ ਗੁਰ ਦਰਸ ਬਿਨ ਪੇਖੈ ਪਰ ਤਰਣੀ, ਇਸ ਕਰਕੇ ਇਹੋ ਜਿਹੇ ਵਿਚਾਰ ਤੰਗ ਕਰਦੇ ਆ। ਤਾਂ ਨਿਰਮਲ ਭਾਉ ਮਨ ਦੇ ਵਿੱਚ ਰੱਖਿਆ ਜਾਏ ਵੀ ਅਸੀਂ ਆਏ ਕਿੱਥੇ ਆ, ਕਿਹੜੇ ਦਰ ਤੇ ਆਏ ਆ। ਇਹ ਜਿਹੜੀਆਂ ਬੱਚੀਆਂ ਇੱਥੇ ਆਈਆਂ ਨੇ, ਇਹ ਗੁਰੂ ਦੀਆਂ ਧੀਆਂ ਬਣ ਕੇ ਆਈਆਂ ਨੇ। ਇਸ ਤਰ੍ਹਾਂ ਮਨ ਵਿੱਚ ਜਦੋਂ ਸੋਚੋਗੇ, ਗਲਤ ਵਿਚਾਰ ਆਉਣੇ ਬੰਦ ਹੋ ਜਾਣਗੇ ਵੀ ਮੈਂ ਗੁਰੂ ਦੀਆਂ ਧੀਆਂ ਬਾਰੇ ਕੀ ਸੋਚ ਰਿਹਾ। ਤਾਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਸਾਨੂੰ ਸਿੱਖਣੀਆਂ ਪੈਣਗੀਆਂ। ਨਾਲੇ ਜਿਹੜੇ ਮਨ ਨੂੰ ਆਪਾਂ ਵੱਸ ਕਰਨ 'ਚ ਫਿਰਦੇ ਹਾਂ, ਇਹ ਮਨ ਜਿਹੜਾ ਗੱਲਾਂ ਬਾਤਾਂ ਨਾਲ ਵੱਸ 'ਚ ਨਹੀਂ ਆਉਣਾ, ਬੰਦਗੀ ਨਾਲ ਹੀ ਵੱਸ 'ਚ ਆਉਣਾ। ਇੱਕ ਵਾਰ ਦੀ ਗੱਲ ਆ, ਇੱਥੇ ਮੈਂ ਤੁਹਾਨੂੰ ਇੱਕ ਸਾਖੀ ਸੁਣਾਉਣਾ। ਇੱਕ ਮੁਸਲਮਾਨ ਫਕੀਰ ਸੀ, ਇੱਕ ਦਿਨ ਬਾਜ਼ਾਰ ਵਿੱਚੋਂ ਲੰਘ ਗਿਆ ਕਿਤੇ। ਰਸਤੇ ਵਿੱਚ ਕੀ ਹੋਇਆ, ਉੱਥੇ ਹਲਵਾਈ ਦੀ ਦੁਕਾਨ ਸੀ। ਹਲਵਾਈਆਂ ਦਾ ਹੁਣ ਕੰਮ ਕੀ ਹੁੰਦਾ, ਉਹਨੇ ਬੜੀਆਂ ਸੋਹਣੀਆਂ ਜਲੇਬੀਆਂ ਉਹ ਲਾਈਆਂ ਹੋਈਆਂ ਸੀਗੀਆਂ। ਮਨ ਨੇ ਕਿਹਾ ਵੀ ਜਲੇਬੀਆਂ ਖਾਣੀਆਂ ਨੇ, ਵੀ ਤੇਰੇ ਕੋਲ ਪੈਸਾ ਨਹੀਂ। ਮਨ ਜਿਹੜਾ ਬੜਾ ਕੁਝ ਕਹਿੰਦਾ, ਆਪਾਂ ਜਾਣਦੇ ਹਾਂ ਵੀ ਕਰੇ ਤਾਂ ਕੀ ਕਰੇ। ਮਨ ਨੂੰ ਬੜਾ ਸਮਝਾਇਆ, ਉਹ ਫਕੀਰ ਦਾ ਜਿਹੜਾ ਮਨ ਨਾ ਮੰਨਿਆ, ਆਖਰ ਕਾਰ ਉੱਥੋਂ ਵਾਪਸ ਮੁੜ ਕੇ ਆ ਗਿਆ। ਇਹ ਮਨ ਦੀ ਸੰਗਤ ਜੀ ਇੱਕ ਆਦਤ ਆ ਵੀ ਜਿੱਧਰ ਨੂੰ ਮੋੜੋ ਤੇ ਉੱਧਰ ਹੀ ਚਲਾ ਜਾਂਦਾ। ਇਹ ਏਡਾ ਢੀਠ ਆ। ਜਦੋਂ ਰਾਤ ਨੂੰ ਭਜਨ ਤੇ ਬੈਠਾ, ਜਲੇਬੀਆਂ ਸਾਹਮਣੇ, ਮਨ ਬਾਹਰ ਜਾਣ ਲੱਗਾ, ਫਕੀਰ ਉੱਠ ਕੇ ਬੈਠਾ, ਫਿਰ ਭਜਨ ਤੇ ਬੈਠਾ, ਫਿਰ ਉਹੀ ਜਲੇਬੀਆਂ ਸਾਹਮਣੇ। ਸਵੇਰ ਹੋਈ, ਪੈਸੇ ਕਮਾਉਣ ਲਈ ਕੰਮ ਕਰਨਾ ਸੀਗਾ, ਗਰਮੀ ਬਹੁਤ ਸੀ, ਉਹਦੇ ਮਾਲਕ ਦਾ ਵਤੀਰਾ ਰੁੱਖਾ ਸੀ। ਜਿਵੇਂ ਕਿਵੇਂ ਸ਼ਾਮ ਨੂੰ ਥੱਕ ਕੇ ਚੂਰ ਕੇ ਲੜਖੜਾਉਂਦਾ ਬਾਜ਼ਾਰ ਆ ਗਿਆ, ਕਿਉਂਕਿ ਉਹਦਾ ਮਨ ਜਲੇਬੀਆਂ ਖਾਣਾ ਚਾਹੁੰਦਾ ਸੀ। ਉਦੋਂ ਜਲੇਬੀਆਂ ਸੰਗਤ ਜੀ ਸਸਤੀਆਂ ਹੁੰਦੀਆਂ ਸੀ ਬਹੁਤ ਜ਼ਿਆਦਾ। ਉਹਨੇ ਰੁਪਈਏ ਦੀਆਂ ਤਿੰਨ ਸੇਰ ਜਿਹੜੀਆਂ ਸੀਗੀਆਂ ਲੈ ਲਈਆਂ।
ਤਿੰਨ ਸੇਰ ਜਲੇਬੀਆਂ ਲਈਆਂ ਤੇ ਜੰਗਲ 'ਚ ਚਲਾ ਗਿਆ। ਕੁਝ ਖਾਧੀਆਂ, ਰੱਜ ਗਿਆ। ਮਨ ਨੂੰ ਕਹਿੰਦਾ ਹੋਰ ਖਾ, ਹੋਰ ਖਾਧੀਆਂ। ਆਖਰ ਮਨ ਨੇ ਮੂੰਹ ਫੇਰਤਾ। ਫਿਰ ਕਹਿੰਦਾ ਹੋਰ ਖਾ, ਵੀ ਮਨਾ ਤੂੰ ਤਾਂ ਮੈਨੂੰ ਟਿਕਣ ਹੀ ਨਹੀਂ ਦਿੱਤਾ, ਹੋਰ ਖਾ। ਹੋਰ ਖਾਧੀਆਂ, ਇੰਨੀਆਂ ਖਾਧੀਆਂ ਵੀ ਉਲਟੀ ਹੋ ਗਈ, ਉਲਟੀ ਆ ਗਈ, ਕੈ ਹੋ ਗਈ। ਜਦੋਂ ਕੈ ਹੋ ਗਈ ਨਾ, ਮਨ ਨੂੰ ਹੁਕਮ ਦਿੱਤਾ ਵੀ ਇਹ ਕੈ ਨੂੰ ਵੀ ਖਾ ਹੁਣ ਲੈ। ਕੈ ਨੂੰ ਖਾਧਾ, ਫਿਰ ਕੈ ਹੋ ਗਈ। ਅਖੀਰ ਮਨ ਨੇ ਹਾਰ ਕੇ ਕਿਹਾ ਵੀ ਮੁੜ ਕੇ ਜਲੇਬੀਆਂ ਨਹੀਂ ਮੰਗਾਂਗਾ। ਕਹਿਣ ਦਾ ਭਾਵ ਵੀ ਇਹ ਮਨ ਜਿਹੜਾ ਗੱਲਾਂ ਬਾਤਾਂ ਨਾਲ ਵੱਸ 'ਚ ਨਹੀਂ ਆਉਂਦਾ। ਇਹ ਤਾਂ ਫਕੀਰ ਜਿਹੜੇ ਆ ਰੱਬ ਦੇ ਪਿਆਰੇ, ਇਹਨੂੰ ਫਿਰ ਕੁੱਟ-ਕੁੱਟ ਕੇ, ਕੂਟਣ ਸੋਏ ਜੋ ਮਨ ਕੋ ਕੂਟੈ, ਕੁੱਟ-ਕੁੱਟ ਕੇ ਇਹਨੂੰ ਸਿੱਧਾ ਕਰਦੇ ਆ। ਇਹ ਪਰਮਾਰਥੀ ਸਾਖੀਆਂ ਦੇ ਵਿੱਚ ਤੇ ਇਹ ਸਮਝਾਉਣ ਲਈ ਦ੍ਰਿਸ਼ਟਾਂਤ ਦਿੱਤੇ ਹੋਏ ਆ ਕੁਝ ਕਿਤਾਬਾਂ ਦੇ ਵਿੱਚ। ਹੋ ਸਕਦਾ ਇੱਦਾਂ ਕੁਝ ਹੋਇਆ ਨਾ ਹੋਵੇ, ਪਰ ਇਹ ਆਪਾਂ ਨੂੰ ਸਮਝਾਉਣ ਲਈ ਗੱਲਾਂ ਸੱਚੀਆਂ ਨੇ। ਗੱਲੀਂ ਯੋਗ ਨਾ ਹੋਈ, ਗੱਲਾਂ ਬਾਤਾਂ ਦੇ ਨਾਲ ਤਾਂ ਯੋਗ ਨਹੀਂ ਹੁੰਦਾ। ਇਹ ਤਾਂ ਅਨਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਣ ਧਨ ਆਗੈ ਧਰੀਐ। ਇਹ ਤਾਂ ਬੜੇ ਅਫਸੋਸ ਦੀ ਗੱਲ ਆ ਵੀ ਮਨ ਜਿਹੜਾ ਵੀ ਮੋੜਿਆ ਨਹੀਂ ਮੁੜਦਾ ਹੈਗਾ। ਤਾਂ ਸਾਨੂੰ ਭਾਈ ਜ਼ਰੂਰ ਸਿੱਖਿਆ ਲੈਣੀ ਚਾਹੀਦੀ ਆ। ਗੁਰੂ ਮਹਾਰਾਜ ਬਹੁਤ ਕਿਰਪਾ ਕਰ ਦਿੰਦੇ ਆ ਜਦੋਂ ਆਪਾਂ ਗੁਰੂ ਦੇ ਹੋ ਜਾਂਦੇ ਆ। ਤਾਂ ਆਹ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਘੱਲੂਘਾਰਾ ਵਾਪਰਿਆ, ਇਹਦੇ ਵਿੱਚ ਗੁਰਮੁਖ ਪਿਆਰਿਓ ਛੋਟੇ ਬੱਚਿਆਂ ਦੀਆਂ ਸ਼ਹੀਦੀਆਂ ਹੋਈਆਂ। ਭਾਈ ਮਨਪ੍ਰੀਤ ਸਿੰਘ ਜੀ ਅਠਾਰਾਂ ਦਿਨ ਦੇ ਬੱਚੇ ਸੀਗੇ ਜਿਹੜੇ ਸ਼ਹੀਦ ਹੋ ਗਏ, ਸਭ ਤੋਂ ਛੋਟੇ ਸ਼ਹੀਦ ਆ ਉੱਨੀ ਸੌ ਚੁਰਾਸੀ ਘੱਲੂਘਾਰੇ ਦੇ। ਕਿੰਨਾ ਸਰਕਾਰ ਨੇ ਧੱਕਾ ਕੀਤਾ, ਕਿਤਨਾ ਕੁਝ ਸਾਡੇ ਨਾਲ ਵਾਪਰਿਆ। ਇਹ ਤਾਂ ਕਿੰਨਾ ਸਦੀਆਂ ਹੋ ਗਈਆਂ ਸੀਗੀਆਂ ਆਪਾਂ ਨੂੰ ਜ਼ੁਲਮ ਸਹਿੰਦੇ ਹੋਏ। ਫਿਰ ਮਹਾਂਪੁਰਖਾਂ ਨੇ ਉਹਦਾ ਜ਼ੁਲਮ ਦਾ ਟਾਕਰਾ ਵੀ ਕੀਤਾ, ਸ਼ਹਾਦਤ ਵੀ ਪਾਈ। ਇਹ ਤਾਂ ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੁਏ, ਮੁੱਦਤੇਂ ਗੁਜ਼ਰੀ ਹੈਂ ਇਤਨੀ ਰੰਜੋ ਗਮ ਸਹਿਤੇ ਹੁਏ, ਸ਼ਰਮ ਸੀ ਆਤੀ ਹੈ ਮੁਝੇ ਇਸ ਵਤਨ ਕੋ ਵਤਨ ਕਹਤੇ ਹੁਏ। ਤਾਂ ਇਹ ਤਾਂ ਭਾਈ ਸ਼ਰਮ ਆਉਂਦੀ ਆ ਹੁਣ ਵੀ ਇਹ ਆਪਣਾ ਲੱਗਦਾ ਹੀ ਨਹੀਂ ਦੇਸ਼, ਵੀ ਜਿਹਦੇ ਵਿੱਚ ਸਾਡੇ ਦਿਲ ਉੱਪਰ ਹਮਲਾ ਕਰ ਦਿੱਤਾ ਗਿਆ। ਤਾਂ ਸਾਨੂੰ ਜ਼ਰੂਰ ਭਾਈ ਸਿੱਖਿਆ ਲੈਣੀ ਚਾਹੀਦੀ ਆ। ਅਤੇ ਇਹ ਜਿਹੜੀਆਂ ਸ਼ਹਾਦਤਾਂ ਹੋਈਆਂ, ਉਹਨਾਂ ਸ਼ਹੀਦਾਂ ਦਾ ਜੀਵਨ ਵੀ ਪੜ੍ਹਨਾ ਚਾਹੀਦਾ। ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, ਬੀਬੀ ਉਪਕਾਰ ਕੌਰ ਕੌਣ ਹੈ, ਤਾਂ ਇਹ ਭਾਈ ਮਹਿੰਗਾ ਸਿੰਘ ਬੱਬਰ ਕੌਣ ਹਨ, ਬੀਬੀ ਸਤਨਾਮ ਵਾਹਿਗੁਰੂ ਕੌਣ ਹਨ। ਉਹ ਬੱਚੀਆਂ ਜਿਨ੍ਹਾਂ ਨੇ ਲੱਕ ਨਾਲ ਬੰਬ ਬੰਨ੍ਹ ਕੇ ਟੈਂਕਾਂ ਦੇ ਉੱਪਰ ਛਾਲਾਂ ਮਾਰੀਆਂ, ਭਾਈ ਮੋਹਰਾ ਸਿੰਘ ਜੀ ਦੇ ਬੱਚੇ ਗੁਰਮੁਖ ਪਿਆਰਿਓ, ਬੀਬੀ ਪ੍ਰੀਤਮ ਕੌਰ ਜੀ, ਉਹਨਾਂ ਦਾ ਅਠਾਰਾਂ ਦਿਨ ਦਾ ਬੱਚਾ ਮਨਪ੍ਰੀਤ ਸਿੰਘ। ਤਾਂ ਇਹ ਸਾਰੇ ਕੌਣ ਹਨ? ਤਾਂ ਸਾਨੂੰ ਉਦੋਂ ਫਿਰ ਨਮੋਸ਼ੀ ਆਉਂਦੀ ਜਦੋਂ ਸਾਨੂੰ ਪਤਾ ਨਹੀਂ ਹੁੰਦਾ। ਤਾਂ ਸਾਨੂੰ ਇਹਨਾਂ ਦਾ ਥੋੜ੍ਹਾ ਥੋੜ੍ਹਾ ਇਤਿਹਾਸ, ਇਹ ਇਤਿਹਾਸਕ ਕਿਤਾਬਾਂ ਲਿਆ ਕੇ, ਆਹ ਜੂਨ ਦੇ ਦਿਨ ਚੱਲਦੇ ਆ, ਹੁਣ ਤਾਂ ਦਿਨ ਬਹੁਤ ਵੱਡੇ ਆ ਗੁਰਮੁਖ ਪਿਆਰਿਓ ਇਹ ਜੇਠ ਮਹੀਨੇ ਦੇ, ਤਾਂ ਸਾਨੂੰ ਇਹਨਾਂ ਦਿਨਾਂ ਵਿੱਚ ਸਾਹਿਤ ਜ਼ਰੂਰ ਪੜ੍ਹਨਾ ਚਾਹੀਦਾ।
ਜੇਕਰ ਅਸੀਂ ਸਾਹਿਤ ਪੜ੍ਹਾਂਗੇ ਸੰਤਾਂ ਮਹਾਂਪੁਰਖਾਂ ਦਾ, ਆਪਣੇ ਸ਼ਹੀਦਾਂ ਦਾ, ਸਾਨੂੰ ਉਹਨਾਂ ਬਾਰੇ ਜਾਣਕਾਰੀ ਆਵੇਗੀ, ਫੇਰ ਹੀ ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ। ਜੇ ਸਾਡੇ ਬੱਚੇ ਸਾਨੂੰ ਪੁੱਛ ਲੈਣ ਤੇ ਸਾਨੂੰ ਪਤਾ ਨਾ ਹੋਵੇ ਫਿਰ ਵੀ ਨਮੋਸ਼ੀ ਆ। ਤਾਂ ਕਈ ਵਾਰ ਅਸੀਂ ਗਲਤ ਹੁੰਦੇ ਹਾਂ, ਸਾਡੇ ਬੱਚੇ ਨਹੀਂ, ਅਸੀਂ ਉਹਨਾਂ ਨੂੰ ਸਿੱਖਿਆ ਨਹੀਂ ਦੇ ਪਾਉਂਦੇ ਕਿਉਂਕਿ ਅਸੀਂ ਆਪ ਸਿੱਖਿਆ ਨਹੀਂ ਲਈ ਹੁੰਦੀ। ਤਾਂ ਇਹ ਜਿਹੜਾ ਅੱਜ ਮੱਸਿਆ ਦਾ ਦਿਹਾੜਾ, ਜ਼ਰੂਰ ਭਾਈ ਕੋਈ ਨਾ ਕੋਈ ਕਿਤਾਬਾਂ ਗੁਰੂ ਘਰ ਵੀ ਜਾਓ, ਕਿਉਂਕਿ ਬਹੁਤੇ ਗੁਰਦੁਆਰਾ ਸਾਹਿਬ ਤਾਂ ਸਟਾਲਾਂ ਲੱਗੀਆਂ ਹੁੰਦੀਆਂ ਨੇ ਜਿਹੜੇ ਇਤਿਹਾਸਕ ਹੁੰਦੇ ਆ, ਉੱਥੋਂ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ। ਜੇ ਨਹੀਂ ਵੀ ਮਿਲਦੀਆਂ, ਦੁਕਾਨ ਤੋਂ ਖਰੀਦ ਕੇ ਤੁਸੀਂ ਜ਼ਰੂਰ ਪੜ੍ਹਿਓ ਵੀ ਸੰਤਾਂ ਦਾ ਕੀ ਇਤਿਹਾਸ ਸੀਗਾ, ਕਿਉਂ ਉਹਨਾਂ ਨੇ ਸ਼ਹਾਦਤ ਪਾਈ ਆ, ਕਿੰਨੀ ਬੰਦਗੀ ਕੀਤੀ ਆ। ਸੰਤ ਅੱਤਵਾਦੀ ਵੱਖਵਾਦੀ ਨਹੀਂ ਸਨ, ਉਹਨਾਂ ਨੇ ਸਾਡੇ ਹੱਕਾਂ ਦੀਆਂ ਗੱਲਾਂ ਕੀਤੀਆਂ। ਅਨੰਦਪੁਰ ਸਾਹਿਬ ਦਾ ਮਤਾ ਕੀ ਸੀ, ਇਹ ਸਭ ਕੁਝ ਤੁਹਾਨੂੰ ਪੜ੍ਹੇ ਤੋਂ ਪਤਾ ਲੱਗਣਾ। ਮੈਂ ਪਹਿਲਾਂ ਹੀ ਕਹਿ ਦਿੱਤਾ ਵੀ ਗੱਲੀਂ ਜੋਗ ਨਾ ਹੋਈ, ਗੱਲਾਂ ਬਾਤਾਂ ਨਾਲ ਨਹੀਂ ਕੁਝ ਹੋਣਾ, ਆਪ ਨੂੰ ਪੜ੍ਹਨਾ ਪਵੇਗਾ, ਜਾਗਰੂਕ ਹੋਣਾ ਪਵੇਗਾ। ਤਾਂ ਇਹ ਸਾਰੀਆਂ ਗੱਲਾਂ ਜ਼ਰੂਰ ਭਾਈ ਪੱਲੇ ਬੰਨਿਓ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ, ਗੁਰੂ ਵਾਲੇ ਬਣੀਏ। ਆਓ ਆਪਾਂ ਹੁਣ ਸਾਰੇ ਜਾਣੇ ਭਾਈ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਤੇ ਫਤਿਹ ਬੁਲਾਉਂਦੇ ਹਾਂ ਜੀ। ਸਤਿਗੁਰੂ ਜੀ ਦੀ ਸ਼ਾਨ ਬੜੀ ਉੱਚੀ ਅਤੇ ਸੁੱਚੀ ਹੈ। ਬੋਲਦਿਆਂ ਤੋਂ ਇੱਕ ਨਹੀਂ, ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਨਾਨਕ ਨਾਮ ਚੜ੍ਹਦੀ ਕਲਾ। ਭਾਈ ਸਰਬੱਤ ਦਾ ਭਲਾ ਸਾਰੇ ਮੰਗਿਆ ਕਰੋ, ਇਹਦੇ ਵਿੱਚ ਹੀ ਆਪਣਾ ਭਲਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।